गाइस, कैसे आप सब? मैं आपका भाई सोहल और आप देख रहे हैं सोहल vlogs. ਜ਼ਰੂਰ ਭਾਜੀ ਨੂੰ ਲਾਈਕ ਐਂਡ ਸਬਸਕ੍ਰਾਈਬ।
ਤੇ ਮਿੱਤਰ ਪਿਆਰਿਓ, ਆ ਗਿਆ ਦੀਪੇ ਭਰਾ ਕੋ ਤੇ ਆਂਦੇ ਨੇ ਮੈਂ ਸ਼ਾਟ ਲਿਆ ਨਹੀਂ ਤੇ ਮੈਂ ਤੇ ਆਪਣਾ ਕੰਮ ਆ। ਤੇ ਪਾਰਕਿੰਗ ਲਾਈਟਾਂ ਚਿੱਟੀਆਂ ਪਾਉਣ ਲੱਗੇ, ਉਹ ਪੀਲੀਆਂ ਸੀਗੀਆਂ ਆਹ ਥੱਲੇ ਵਾਲੀਆਂ, ਤੇ ਐਚ ਆਡੀਆਂ ਤਾਂ ਰੋਕ ਕੇ ਪਾਉਂਗੇ ਇਹ ਚ। ਹੁਣ ਅੰਦਰ ਵੀ ਛੱਤ ਜਿਹੜੀ ਅੰਦਰ ਛੱਤ 'ਚ ਉਹ ਵੀ ਦੀਪਾ ਭਰਾ ਆਪਣੀ ਚਿੱਟੀ ਲਾਈਟ ਪਾਉਣ ਲੱਗਿਆ ਤੇ ਪਾਰਕਿੰਗ ਪੈ ਗਈ ਤੇ ਆ ਵੀ ਪਾਉਣ ਲੱਗੀ ਗੁਲਾਬੋ। ਐ ਇਸ਼ਕ ਜਗਾਤਾ ਮਿੱਤਰੋ, ਇਸ਼ਕ ਇਸ਼ਕ ਜਗਾਤਾ ਭਰਾ ਸਾਡੇ ਨੇ। ਹੈ ਗੱਲਬਾਤ ਯੈਸ, ਕੱਪੜੇ ਪ੍ਰੈਸ ਕਰਾ ਦਿੱਤੇ ਭਰਾ ਨੇ ਪ੍ਰੈਸ।
ਅੰਦਰਲੇ ਪਾਤੇ।
ਹੋਰ ਤੇ ਯਾਰ ਅਜੀ ਮਹਾਰਾਜਾ ਨੇ ਕਹਿੰਦਾ ਸੀਡੀ ਲੈਮੀਨੇਸ਼ਨ ਕਰਾਣੀ, ਇੱਕ ਸਟੀਅਰਿੰਗ ਆ ਲੈਮੀਨੇਸ਼ਨ, ਸੋਚ ਸੱਚੀ ਦੀ ਵੀ ਲੈਮੀਨੇਸ਼ਨ ਕਰਾਣੇ ਕੰਮ ਹੈ, ਕਾਫੀ ਕੰਮ ਆ। ਗੱਡੀਆਂ ਸਾਡੇ ਯਾਰ ਅਜੀਮਲ ਸਾਡੇ ਸਾਨੂੰ ਟਾਈਮ ਦਿੰਦੇ, ਉਹਨਾਂ ਕੋ ਕੰਮੇ ਇੰਨਾ ਆ, ਗੱਡੀਆਂ ਸਾਡੀਆਂ ਤਿੰਨਾਂ ਚਾਰਾਂ ਦਾ ਕੰਮ ਹੋਣ ਵਾਲਾ ਆ।
ਲੈ ਲੈ ਵੀ ਮਰਬਾ ਰਾਜਸਥਾਨ ਸਾਰੇ ਜਿਹੇ।
ਤਾਂ ਚਾਹ ਪੀ ਲਈਏ ਚਾਰ ਵਜੇ, ਚਾਰ ਚਾਰ ਵਾਲੀ ਚਾਹ ਚਾਰ ਪੰਤਾਲੀ ਤੇ ਪੀਣ ਲੱਗੇ ਆ ਦੀਪੇ ਕੋ। ਲੈ ਵੀ ਚਾਰ ਵਾਲੀ ਚਾਹ ਪੀਣ ਲੱਗੇ ਆ ਦੀਪੇ ਭਰਾ ਕੋ। ਉਹ ਦੀਪਾ ਸਾਡੇ ਅੰਦਰ ਚਾਨਣ ਕਰਾਉਣ ਲੱਗਿਆ, ਚਿੱਟੀਆਂ ਲਾਈਟਾਂ ਪਾਉਣ ਲੱਗਿਆ, ਕਹਿੰਦੇ ਮੇਰੇ ਵੀਰੇ ਚਿੱਟੀਆਂ।
ਇਹਨੂੰ ਸੀਟ ਕਵਰ ਪਾਉਣੇ ਨੇ।
ਉਹ ਸੀਟ ਕਵਰ ਯਾਰ ਪਵਾਉਣੇ ਆ ਦੀਪੇ।
ਭਰਾਵਾ ਉਹ ਪਾਉਣੇ, ਭਰਾਵਾ ਬੰਦੇ ਨੇ ਉਹ ਪਾਉਣੇ ਸੀਟ ਕਵਰ
ਕਾਲੇ ਜੇ ਪਵਾਈ ਭਰਾਵਾ।
ਕਾਲੇ।
ਜਿਹੜੇ ਦਿੱਲੀ ਵਾਲਿਆਂ ਕੋਲ ਉਹੀ ਪਾਉਣੇ ਮਹਿੰਗੇ।
ਆਹੋ ਆਹੋ, ਓਏ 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 ਦੀਪਾ ਇਹਨੂੰ ਏਸੀ ਪਿੱਛੇ ਵੀ ਦੇ ਦਿੱਤਾ ਹਨਾ, ਵਧੀਆ ਫੰਕਸ਼ਨ ਤਾਂ ਬਹੁਤ ਦਿੱਤੇ ਇਸ ਗੱਡੀ, ਦੋ ਯੂ ਐਸ ਬੀ ਫੰਕਸ਼ਨ ਤਾਂ ਬਹੁਤ ਦੇ,
ਆ ਵਧੀਆ, ਮੈਂ ਦੇਖਦਾ ਆ ਦੋ ਯੂਐਸਬੀਆਂ ਦੇ ਦਿੱਤੀਆਂ ਨਾ ਫੋਨ ਚਾਰਜ ਕਰਨੇ ਨੂੰ, ਸੀ ਟੈਪ ਇੱਕ ਦੂਈ, ਇੱਕ ਸੀ ਟੈਪ ਨਾ।
ਉਹ ਜਸਦੀਪੇ
ਹਾਂ ਫੰਕਸ਼ਨ ਤਾਂ ਬਹੁਤ ਦਿੱਤੇ ਯਾਰ ਗੱਡੀ 'ਚ, ਬਹੁਤ ਫੰਕਸ਼ਨ ਦੇ ਦਿੱਤੇ। ਲੈ ਵੇ ਮਿੱਤਰ ਪਿਆਰਿਓ, ਚਿੱਟੀਆਂ ਪਾਤੀਆਂ ਵਾ ਉੱਪਰ, ਪਾਰਕਿੰਗ ਚਿੱਟੀਆਂ ਪਾਤੀਆਂ। ਫੌਗ ਲੈਂਪ ਤਾਂ ਕੰਪਨੀ 'ਚੋਂ ਚਿੱਟੇ ਲਵਾ ਲਏ ਸੀ ਸਾਢੇ ਛੇ ਹਜ਼ਾਰ ਦੇ, ਤੇ ਅੰਦਰ ਵੀ ਦੀਪੇ ਨੇ ਪਾਤੀਆਂ ਚਿੱਟੀਆਂ ਦੋਏ, ਤੇ ਡਿੱਗੀ 'ਚ ਵੀ ਚਿੱਟੀ ਪਾਤੀ। ਅੰਦਰ ਵਾਲੀ ਚੱਲੀਆਂ ਨੇ ਬਸ।
ਚੱਲ ਯਾਰ ਲਾਈਟ ਹੈਗੀ ਆ।
ਚੱਲ ਚੱਲ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਦੇਣਾ, ਇੱਕ ਮਿੰਟ ਖੜ ਜਾ। ਲੈ ਮਿੱਤਰੋ, ਦੋਵੇਂ ਚਿੱਟੀਆਂ ਪੈ ਗਈਆਂ ਅੰਦਰ, ਗੱਲਬਾਤ ਯੈਸ, ਕੱਪੜੇ ਪ੍ਰੈਸ ਹੋ ਗਈ ਤੇ ਡਿੱਗੀ 'ਚ ਵੀ ਚਿੱਟੀ ਪਾਤੀ। ਥੋੜੇ ਥੋੜੇ ਹੁਣ ਸ਼ਾਰਟ ਲੈ ਕੇ ਮੈਂ ਸਾਰੇ ਇੱਕੋ ਬਲੌਕ 'ਚ ਜੋੜ ਦੂੰਗਾ ਮੇਰਾ ਭਰਾ। ਲੈ ਵੇ ਮਿੱਤਰੋ ਮਿੱਤਰੋ, ਤੇ ਹੁਣ ਦੋਏ ਰਾਣੀਆਂ ਚੱਕ ਲਈਆਂ, ਉਹਦੇ ਉੱਪਰ ਲਿਖਣਾ ਹੈ ਆਰਟੀਕਲ ਪਰ ਆਪਾਂ ਰੂਮੀਆਂ ਪਰ ਹਰ ਮੈਦਾਨ ਫਤਿਹ, ਤੇ ਇੱਕ ਮੂਹਰੇ ਲਿਖਣਾ ਹੈ ਇਹ ਧੰਨ ਧੰਨ ਬਾਬਾ ਗੁਰਦਿੱਤਾ ਜੀ, ਤੇ ਇਹਦੇ ਉੱਪਰ ਆਪਾਂ ਰੋਕ ਕੇ ਲਿਖਾਣਾ ਹੈ। ਇੱਕ ਦੋ ਕੰਮ ਆਹ ਤਾਂ ਸਿੰਪਲ ਰੱਖਣੀ, ਲਿਖਾਣਾ ਕੁਛ ਨਹੀਂ, ਇੱਕ ਫਿਰ ਲਵਾਉਣੀ ਇੱਥੇ। ਤੇ ਇੱਕ ਦੋ ਕੰਮ ਹੋਰ ਕਰਾਣੇ, ਇੱਕ ਆਹ ਸਟੀਅਰਿੰਗ ਦੇ ਸੋਚ ਲੈਮੀਨੇਸ਼ਨ ਕਰਾਣੇ ਆ, ਇੱਕ ਸੀਡੀ ਲੈਮੀਨੇਸ਼ਨ ਕਰਾਣੀ, ਉਦੋਂ ਹੋਈ ਓ ਆ ਆਪਣੇ ਵੱਲ ਤੇ ਵਧੀਆ ਪਰਫੈਕਟ ਲੈਮੀਨੇਸ਼ਨ ਕਰਾਣੀ ਆ। ਤਾਂ ਇੱਕ ਦੋ ਸ਼ਾਟ ਮੈਂ ਅੱਜ ਹੀ ਲੈ ਲਏ, ਮੈਂ ਕਿਹਾ ਵੀ ਚਲੋ ਇਸੇ vlog 'ਚ ਲਾ ਦਾਂਗੇ। ਤੇ ਬਾਕੀ ਜਿੱਦਾਂ ਜਿੱਦਾਂ ਇਹਨੂੰ ਮੋਡੀਫਾਈ ਕਰਾਂਗੇ, ਟੋਟਲੀ ਰਿਵਿਊ ਕਰਾਂਗੇ, ਟੋਟਲੀ ਵੀਡੀਓ ਰਿਕਾਰਡ ਕਰਾਂਗੇ ਇਹਦੀ ਟੋਟਲੀ ਮੇਰਾ। ਪਰ ਮਿੱਤਰੋ ਜੋ ਨਜ਼ਾਰਾ ਆਉਂਦਾ ਨਾ, ਫੀਲ ਆਉਂਦਾ ਡਿਜ਼ਾਇਰ ਨੂੰ ਚਲਾ ਕੇ, ਇੱਕ ਤਾਂ ਇੰਜਣ ਜਾਪਾਨੀ ਹੋ ਗਿਆ, ਮੇਡ ਇਨ ਜਾਪਾਨ, ਇੱਕ ਤਿੰਨ ਸਿਲੰਡਰ ਆ, ਕੋਈ ਧੜਕਦੀ ਨਹੀਂ ਗੱਡੀ। ਲੋਕੀ ਕਹਿੰਦੇ ਧੜਕਦੀਆਂ ਗੱਡੀਆਂ, ਕੁਛ ਕੁਛ ਵੀ ਨਹੀਂ ਯਾਰ ਇਦਾਂ ਦਾ ਹੈਗਾ। ਮੈਂ ਪੰਜ ਛੇ ਸਵਾਰੀਆਂ ਬਿਠਾ ਕੇ ਵੀ ਦੇਖ ਲਈਆਂ, ਐਨ ਸਮੂਥਨੈਸ ਓਕੇ ਆ ਤੇ ਚੱਲਦੀ ਇੰਨੀ ਘੈਂਟ ਆ ਯਾਰ। ਪਹਿਲਾਂ ਵਾਲੀ ਡਿਜ਼ਾਇਰ ਦਾ ਤੇ ਇਸ ਡਿਜ਼ਾਇਰ ਦਾ ਚਲਾਵੇ ਦਾ ਜ਼ਮੀਨ ਅਸਮਾਨ ਦਾ ਫਰਕ ਆ, ਇੰਨੀ ਸਮੂਥਨੈਸ ਆ। ਮੈਂ ਬਹੁਤ ਕੁਛ ਦੇਖ ਕੇ ਲਈ ਆ ਗੱਡੀ ਇਹ, ਬਹੁਤ ਕੁਛ ਯਾਰ। ਤੇ ਹੁਣ ਕੰਮ ਕਰਾ ਲਈਏ ਮਾੜਾ ਜਿਹਾ, ਕੰਮ ਵਾਲੀ ਗੱਡੀ ਦਾ। ਤੇ ਕੁੱਦਣ ਦਾ ਲੋਹਾ ਇੰਨਾ ਲੱਕੀ ਆ, ਬਾਬੇ ਦੀ ਮਿਹਰ ਆ, ਉਦਣ ਦੀ ਗੱਡੀ ਖੜੀ ਨਹੀਂ ਬਾਬਿਆਂ ਦੀ ਮਿਹਰ ਨਾਲ, ਉਦਣ ਦੀ ਚੱਲੋ ਚੱਲ ਚਲੋ ਚੱਲ ਹਨਾ। ਤੇ ਅੱਜ ਪੰਜਵੇਂ ਦਿਨ ਆ ਗੱਡੀ ਲੈਣ ਦੀ ਨੂੰ, ਤੇ ਬਲੌਗ ਪਾਉਣ ਦਾ ਵੀ ਟਾਈਮ ਲੱਗਿਆ। ਬਲੌਗ ਬਹੁਤ ਰਿਕਾਰਡ ਹੋਏ ਪਏ ਮੇਰਾ ਭਰਾ, ਬਹੁਤ ਰਿਕਾਰਡ ਹੋਏ ਪਏ, ਬਟ ਟਾਈਮ ਨਹੀਂ ਲੱਗ ਰਿਹਾ ਮੇਰਾ ਭਰਾ, ਨੀਂਦ ਵੀ ਨਹੀਂ ਪੂਰੀ ਹੋ ਰਹੀ। ਤੇ ਬਹੁਤ ਟਾਈਮ ਤੋਂ ਵਿਹਲਾ ਰਹਿ ਕੇ ਮੈਂ ਅੱਕ ਗਿਆ ਸੀਗਾ। ਤੇ ਹੁਣ ਇੱਕ ਗੱਡੀ ਹੋਰ, ਬਾਬਿਆਂ ਦੀ ਐਸੀ ਕਿਰਪਾ ਹੋਈ ਇਹਨਾਂ ਨੂੰ ਤਾਂ ਰਾਣੀਆਂ ਤਾਂ ਰਾਣੀਆਂ, ਰਾਣੀਆਂ ਤਾਂ ਰਾਣੀਆਂ, ਸਾਰੀਆਂ ਆਪਣੀਆਂ ਛੇ ਸੱਤ ਰਾਣੀਆਂ ਹੋ ਗਈਆਂ ਆਪਣੇ ਕੋਲ ਹਰੇਕ ਸਰਕਲ ਦੀ। ਇੱਕ ਆਹ ਖੜੀ ਆ ਡਿਜ਼ਾਇਰ ਬਾਈਕ, ਉਹ ਇਹ ਦੂਜਾ ਮਾਡਲ ਆ, ਐਲ ਐਕਸ ਆਈ ਮਾਡਲ ਆਪਾਂ ਇਹ ਨਾਲ ਦਾ ਬੁੱਕ ਕਰਾਇਆ ਸੀ ਪਹਿਲਾਂ, ਤੇ ਆਹ ਵਾਲਾ ਮਾਡਲ ਆਪਾਂ ਬੁੱਕ ਕਰਾਇਆ ਸੀ ਪਹਿਲਾਂ। ਇਹਦੀ ਆ ਫੱਟੀ ਪਿੱਛੇ ਕਰੋਮ ਵਾਲੀ ਨਹੀਂ ਆਉਂਦੀ, ਮੈਟ ਵਾਲੀ ਆਉਂਦੀ ਆ। ਤੇ ਹੈਂਡਲ
ਨਵੀਂ ਦਾ ਹੀ ਵਿਚਾਰੀ ਦਾ ਕੰਮ ਇੱਧਰ ਦੇਖੀ।
ਹੈਂਡਲ ਹੈ ਨਵੀਂ ਦਾ, ਉਹ ਆਹੋ ਨਵੀਂ ਦਾ ਐਲ ਈ ਡੀ ਗਈ ਵਿਚਾਰੇ ਦੀ ਨਾ। ਤੇ ਇਹਨੂੰ ਆ ਹੈਂਡਲ ਕਾਲੇ ਆਂਦੇ ਆ, ਬਾਈ ਨੇ ਕਰੋਮ ਵਾਲੇ ਲਿਖਾਏ ਆ। ਤੇ ਸਹੀ ਗੱਲ ਆ। ਤੇ ਆਹ ਸ਼ੀਸ਼ੇ ਕਾਲੇ ਆਂਦੇ ਆ ਤੇ ਸਿੰਪਲ ਆਂਦੇ ਆ, ਇਹਦੀ ਐਡਜਸਟਮੈਂਟ ਵੀ ਨਹੀਂ ਹੁੰਦੀ ਤੇ ਬੰਦ ਵੀ ਨਹੀਂ ਹੁੰਦੀ।
ਆ ਜਾ ਵਿੱਚੋਂ
ਤੇ ਮੋਹਰ ਤੇ ਵੀ ਦੇਖਦਾ, ਮੋਹਰ ਤੇ ਉਹ ਚੁੱਪ ਓਏ ਲਸਣ ਵਾਲਿਆ, ਮੋਹਰ ਤੇ ਸਿੰਪਲ ਆਂਦੀ ਮੋਹਰ ਤੇ ਆ ਫੱਟੀ। ਹਾਂ, ਸਟੀਅਰਿੰਗ ਇਹ ਸਾਦਾ ਆਉਂਦਾ ਇਦਾਂ, ਤੇ ਪਲੇਅਰ ਬਾਈ ਨੇ ਆਹ ਬਾਹਰੋਂ ਲਵਾ ਲਈਆਂ।
ਬਾਹਰੋਂ। ਵਾਹ, ਦੇਖ ਤਾਂ ਸਾਡੇ ਥੋੜੇ ਏਦਾਂ ਦਾ ਘੁੱਗੂ ਜਿਹਾ
ਸਹੀ ਗੱਲ ਆ, ਸਾਡੇ ਤੇ ਹੋਰ ਆ। ਤੇ ਆਹ ਦੇਖ ਲੋਕਾਂ ਦਾ ਫਰਕ ਆ, ਜਿਹੜੇ ਆਹ ਆਪਣੇ ਕਰੋਮ ਵਾਲੇ ਕੰਮ ਤੇ ਆਹ ਸੁੱਚ ਦੋਏ ਹੈ ਨਹੀਂ ਇੱਥੇ। ਉਹ ਸ਼ੀਸ਼ੇ ਬੰਦ ਨਹੀਂ ਹੁੰਦੇ ਤੇ ਐਡਜਸਟਮੈਂਟ ਵੀ ਨਹੀਂ ਹੁੰਦੀ ਬਾਹਰੋਂ, ਉਂਗਲੀ ਨਾਲ ਐਡਜਸਟਮੈਂਟ ਹੁੰਦੀ ਇਹਦੀ। ਕਾਫੀ ਚੀਜ਼ਾਂ ਦਾ ਫਰਕ ਆ ਯਾਰ ਬਾਬਾ, ਜੇ ਇੱਕ ਲੱਖ ਚਾਲੀ ਹਜ਼ਾਰ ਵਧਿਆ ਤਾਂ ਕਾਫੀ ਚੀਜ਼ਾਂ ਸਾਨੂੰ ਮਿਲ ਗਈਆਂ।
ਹੈਗਾ ਹੈਗਾ ਹੈਗਾ। ਉਹ ਲੈ ਸਾਡਾ ਲੀਵਰ ਕਿੰਨਾ ਸੋਹਣਾ ਪਿਆ ਯਾਰ, ਉਹਦਾ ਲੀਵਰ ਦੇਖਣ ਨੂੰ ਦਿਲ ਨਹੀਂ ਕਰਦਾ।
ਸਹੀ ਗੱਲ ਆ ਨਾ ਯਾਰ, ਸਹੀ ਗੱਲ ਦੇਤਾ ਨਾ। ਤੇ ਆਹ ਕਰੋ ਹਾਂ, ਤੇ ਆਪਣੇ ਸੋਚਾਂ ਦੇ ਆਹ ਹੈਗੇ ਆ, ਤੇ ਆਹ ਕਰੋਮ ਵਾਲੇ ਆ ਨਾ, ਕਾਫੀ ਚੀਜ਼ਾਂ ਦਾ ਫਰਕ ਆ।
ਨਾ ਨਾ, ਉਹਦਾ ਲੀਵਰ ਦੇਖਣ ਨੂੰ ਦਿਲ ਨਹੀਂ ਕਰਦਾ। ਆ ਸਾਨੂੰ ਮਰੂਤੀ ਸੁਜ਼ੂਕੀ ਵਾਲੇ ਰੀਜਨਲ ਕੱਪ ਮਿਲੇ, ਉਹਦਾ ਬਾਹਰੋਂ ਪਾਏ ਭਾਈ ਨੇ।
ਹਾਂ, ਤੇ ਬਾਕੀ ਆਲਮੋਸਟ ਬਾਡੀ ਬੂਡੀ ਸ਼ੇਪ ਹੀ ਆ। ਡੀਫੋਗਰ ਹੈਗਾ ਨਾ ਇਹ ਚ, ਡੀਫੋਗਰ ਹੈਗਾ ਪਿੱਛੇ ਸ਼ੀਸ਼ੇ ਚ ਆਉਂਦਾ ਆ, ਉਹ ਉੱਚ ਵੀ ਆਉਂਦਾ। ਇੱਕ ਕੰਮ ਹੈ ਪਿੱਛੇ ਉਹ ਵੀ ਨਹੀਂ ਆਉਂਦੇ, ਆਹ ਦੇਖ ਆਰਮ ਰੈਸਟ ਵੀ ਨਹੀਂ ਆਉਂਦੇ ਪਿੱਛੇ, ਆਹ ਦੇ ਆਰਮ ਰੈਸਟ ਵੀ ਨਹੀਂ ਆਏ। ਆਹ ਲਿਆ ਉਹ ਇੱਥੋਂ ਖਾਲੀ ਹੋਈ ਆ, ਆਰਮ ਰੈਸਟ ਹੈ ਨਹੀਂ ਇਹਨੂੰ, ਤੇ ਇੱਥੇ ਏਸੀ ਹੈ ਨਹੀਂ, ਆਹ ਹੈ ਹੀ ਨਹੀਂ ਦੇਖ ਨਾ ਗੱਬੇ ਨੇ ਨਾ ਬਲੌਰ ਆ ਇਹ ਚ,
ਉਹ ਆ ਨਾ ਫਲੋਰ
ਤੇ ਨਾ ਦੂਜਾ ਹੈ ਕੰਮ, ਆਰਮ ਰੈਸਟ ਵੀ ਹੈ ਨਹੀਂ, ਢੋਲਾਂ ਵਾਲੇ ਦੇਖਿਆ ਉਹ ਵੀ ਹੈ ਨਹੀਂ। ਬਹੁਤ ਚੀਜ਼ਾਂ ਦਾ ਫਰਕ ਆ ਯਾਰ ਹਨਾ।
ਹੈਗਾ, ਬਹੁਤ ਫਰਕ ਆ।
ਤੇ ਏਸੀ ਹੈ ਨਹੀਂ ਇਹ ਚ, ਆਪਣੇ ਏਸੀ ਇੱਥੇ।
ਗੁੱਡ ਜੋਬ ਰਹਿ ਗਿਆ, good job.
Good job, good job, ਇਹ ਐਵੇਂ ਦੀ ਆ। ਤੇ ਪਿੱਛੇ ਸਾਡੇ ਆਰਮ ਰੈਸਟ ਇੱਥੇ ਵੀ ਹੈ, ਇੱਥੇ ਵੀ, ਇੱਥੇ ਵੀ ਹੈ, ਤੇ ਗੱਬੇ ਵਾਲਾ ਫੱਟਾ ਜਿਹਾ ਨਿਕਲਦਾ ਉਹ ਇਹ ਹੈ ਨਹੀਂ। ਕਾਫੀ ਚੀਜ਼ਾਂ ਦਾ ਫਰਕ ਆ ਬਾਬਿਓ। ਤੇ ਮੋਹਰੇ ਲਾਈਟ ਵੀ ਹੈ ਨਹੀਂ ਸ਼ੀਸ਼ੇ ਦੇ ਉੱਪਰ, ਆਪਣੇ ਉੱਥੇ ਵੀ ਲਾਈਟ ਹੈਗੀ ਆ, ਸ਼ੀਸ਼ੇ ਦੇ ਉੱਪਰ ਲਾਈਟ ਹੈ ਨਹੀਂ ਇੱਥੇ। ਕੰਮ ਇਹ ਬਹੁਤ ਫਰਕ ਆ, ਮੋਹਰੇ ਸ਼ੀਸ਼ੇ ਨਾਲ ਲਾਈਟ ਵੀ ਹੈ ਨਹੀਂ, ਅੰਦਰ ਚੀਜ਼ ਅੰਦਰ ਆਪਣੇ ਲਾਈਟਾਂ ਦੋ ਆ, ਛੱਤ ਜਿਹਦੇ ਇੱਕ ਆ। ਦੇਖ ਬਹੁਤ ਚੀਜ਼ਾਂ ਦਾ ਫਰਕ ਆ ਬਾਬਾ, ਵਧੀਆ ਹੋਇਆ ਉਹੀ ਮਾਡਲ ਲੈ ਲਿਆ ਆਪਾਂ। ਦੇਖ ਲਾਈਟ ਇੱਕ ਆ ਇਹਦੇ ਛੱਤ 'ਚ ਦੇਖ ਹਨਾ।
ਮੋਰੇ ਹੈ ਨਹੀਂ।
ਤੇ ਜਿਹੜੇ ਹੈਂਡਲ ਆ ਨਾ ਇਹਨੂੰ ਵੀਲ ਕਾਬੀ ਆਉਂਦੇ ਨਹੀਂ, ਤੇ ਇੱਕ ਨਾ ਜਿਹੜੇ ਆਹ ਇਹਨੂੰ ਰਿਮ ਆ ਸਿਲਵਰ ਆਉਂਦੇ ਆ, ਆਪਣੇ ਵਾਲੇ ਨੂੰ ਬਲੈਕ ਆ ਰਿਮ ਰਿਮ ਤੇ ਆਪਣੇ ਉਹ ਵੀਲ ਕੱਪ ਏਜੰਸੀ ਆਉਂਦੇ, ਬਾਈ ਨੇ ਬਾਹਰੋਂ ਲਵਾਏ ਆ। ਤੇ ਹੈਂਡਲ ਇਹਨੂੰ ਕਾਲੇ ਆਉਂਦੇ, ਬਾਈ ਨੇ ਕਰੋਮ ਵਾਲੇ ਪਵਾਤੇ। ਤੇ ਸ਼ੀਸ਼ੇ ਆ ਹੱਥ ਨਾਲ ਐਡਜਸਟਮੈਂਟ ਹੋਣੀ ਦੀ ਆ, ਆਪਾਂ ਦੂਜਾ ਕਰਨਾ ਆ। ਤੇ ਆਪਣੇ ਉਹ ਚ ਮੋਟਰਾਂ ਵੀ ਆ, ਤੇ ਆਪਣੇ ਬੰਦ ਵੀ ਹੁੰਦੇ, ਤੇ ਇੰਡੀਕੇਟਰ ਵੀ ਆ।
ਤੇ ਆਹ ਫੱਟੀ ਆਪਣੀ ਫਿਨਿਸ਼ਿੰਗ ਵਾਲੀ ਆ ਤੇ ਇਹਦੀ ਸਿੰਪਲ ਆ, ਤੇ ਫੋਗ ਲੈਂਪ ਇਹਨੂੰ ਹੈ ਨਹੀਂ ਨਾ। ਤੇ ਆਹ ਹੈਂਡਲਾਂ ਦਾ ਉਹ ਤੁਹਾਨੂੰ ਮੈਂ ਦਿਖਾਇਆ ਦਿੱਤਾ ਫਰਕ ਆ। ਤੇ ਬਾਈ ਨੇ ਪਲੇਅਰ ਬਾਹਰੋਂ ਲਵਾਇਆ ਆ, ਪਲੇਅਰ ਆਪਣਾ ਨੂੰ ਵਿੱਚੇ ਆ ਗਿਆ। ਤੇ ਆਹ ਕਰੋਮ ਵਾਲੀ ਇੱਥੇ ਆਪਣੀ ਸਿਲਵਰ ਆ, ਇਹ ਕਾਲੀ ਹੋਈ ਇਹਦੇ। ਤੇ ਚਾਰਜਿੰਗ ਆ ਗੇਅਰ ਵਾਲਾ ਇੱਦਾਂ ਦਾ, ਪਿੱਛੇ ਏਸੀ ਹੈ ਨਹੀਂ, ਪੋਰਟ ਹੈ ਨਹੀਂ। ਤੇ ਆਹ ਦੂਜੀ ਵਾਰ ਮੈਂ ਦੱਸਣ ਲੱਗਿਆ ਮੇਰਾ ਭਰਾ। ਤੇ ਆਰਮ ਰੈਸਟ ਉਹ ਪਿੱਛੇ ਉਸ ਹੈਡ ਰੈਸਟ ਹੈ ਨਹੀਂ, ਸੀਟ ਨਾਲ ਸਿੰਪਲ ਸੀਟ ਹੈ ਬਿਲਕੁਲ ਇਹ। ਤੇ ਲਾਈਟ ਚ ਇੱਕੋ ਹੀ ਆ, ਛੱਤ 'ਚ ਆਪਣੇ ਦੋ ਆ ਨਾ। ਤੇ ਸਟੀਅਰਿੰਗ ਸਾਦਾ ਹੈ ਗੱਡੀ ਦਾ, ਸੁੱਚ ਸੁੱਚ ਹੈ ਨਹੀਂ। ਤੇ ਇਹ ਬਾਹਰੋਂ ਪੰਤਾਲੀ ਸੌ ਦਾ ਹੈ, ਇੱਕ ਪੈਂਹਠ ਸੌ ਦਾ ਹੈ। ਹੈਡਕ ਸਹੀ ਆ, ਨੌ ਦਾ ਕਰ ਲਿਆ। ਇੱਕ ਬੰਦਾ ਹੋਰ ਕਰਨ ਬੰਦਾ ਮਲਾਈਏ। ਤਾਨੀ ਭਰਾ ਸਾਡਾ ਪਹੁੰਚ ਗਿਆ, ਤਾਨੀ ਤਾਨੀ ਡਿਜ਼ਾਇਰ ਵਾਲਾ ਉਸਤਾਦ ਜੀ ਦਾ ਸ਼ੋਰਾ ਸਾਡੇ ਦਾ। ਲੈ ਮਿੱਤਰੋ ਪੂਰਾ ਗਾਹ ਪੈ ਗਿਆ ਪੂਰਾ, ਸਾਰੇ ਯਾਰ ਵੈਲੀ ਆ ਗਏ। ਆਪਾਂ ਇੱਥੇ ਆ ਕੇ ਖੜੇ, ਸਾਰੇ ਭਰਾ ਆ ਗਏ, ਗਾਹ ਪੈ ਗਿਆ। ਉਧਰ ਭਰਾ ਆ ਗਿਆ ਸਾਡਾ ਲੱਡੂ, ਤੇ ਉਧਰ ਆਪਣਾ ਤਾਨੀ ਆ ਗਿਆ, ਪੂਰਾ ਗਾਹ ਪੈ ਗਿਆ। ਤੇ ਆਪਣੇ ਭਰਾ ਨੇ ਨਵੀਂ ਲਈ ਗੱਡੀ ਆ, ਚਾਰ ਕੁ ਮਹੀਨੇ ਹੋ ਗਏ। ਤੇ ਕਰਮ ਵਾਲੀ ਆਪਾਂ ਰਖਾਣਾ। ਅੱਛਾ ਭਰਾ ਨੇ ਇੱਥੇ ਰਖਾਇਆ ਵਾ ਕਰਮ ਵਾਲੀ ਹੈ ਨਾ। ਇਹਨੂੰ ਸਪੋਇਲਰ ਨਹੀਂ ਪਿੱਛੇ ਆਉਂਦਾ, ਸਪੋਇਲਰ ਤੋਂ ਬਿਨਾਂ ਹੋਰ ਤਰ੍ਹਾਂ ਦੀ ਲੱਗਦੀ ਗੱਡੀ ਨਾ ਯਾਰ। ਲਿਖਦਾ ਕੰਮ ਹੈ, ਮੈਂ ਕਹਿੰਦਾ ਕਾਲੇ ਅੱਖਰਾਂ 'ਚ ਲਿਖਾਈਏ ਇੱਥੇ ਯਾਰ, ਇੱਥੇ ਇੱਥੇ ਉਹਨੇ ਭਾਈ ਉਹਨੇ ਬਾਈ ਨੇ ਡਿੱਗੀ ਤੇ ਲਿਖਾਇਆ ਵਾ ਚਿੱਟੇ ਅੱਖਰਾਂ 'ਚ।
ਉੱਥੇ ਲਾ ਲਈ, ਉੱਥੇ ਲਾਈ ਭਾਈ, ਉੱਥੇ ਲਾਵੇ ਇਹ।
ਇੱਕ ਤਾਂ ਕਰਮ ਵਾਲੀ ਲਿਖਣਾ ਇਹਦੇ ਪਿੱਛੇ ਆਪਾਂ।
ਸਿੰਗਲੇ ਕਰੋ ਭਾਜੀ।
ਆਹੋ ਆਹੋ ਬਿਲਕੁਲ। ਤੇ ਐ ਮਿੱਤਰੋ ਹਰ ਮੈਦਾਨ ਫਤਿਹ ਲੱਗ ਗਿਆ। ਧੰਨ ਧੰਨ ਬਾਬਾ ਗਣੇਸ਼ਾ ਜੀ ਲਿਖਾਤਾ ਇੱਕ, ਵਧੀਆ ਲੱਗਦਾ ਨਾ। ਤੇ ਆਹ ਰਾਣੀ ਪਿੱਛੇ ਨੂੰ ਕਰਦੀ ਆ, ਉਹ ਭਰਾ ਨੇ ਨਾ ਆਪਣੇ ਵਾਲੀ ਪਾਣੀ ਆ, ਉੱਥੇ ਲਾਣੀ ਆ ਗੱਡੀ ਲੱਡੂ ਭਰਾ ਨੇ। ਘੈਂਟ ਆ ਯਾਰ ਗੱਡੀ ਇਹ ਵੀ ਆਪਣੀ ਰੋਮੀਓ। ਚਾਬੀਆਂ ਦਾ ਭੁਲੇਖਾ ਪਈ ਜਾਂਦਾ ਬੰਦਾ, ਚਾਬੀਆਂ ਵੀ ਇੱਕੋ ਜਿਹੀਆਂ ਹੀ ਆ ਸਾਰੀਆਂ ਦੀਆਂ। ਸਮੂਥਨੈਸ ਬਹੁਤ ਆ ਯਾਰ ਇਹਨਾਂ ਗੱਡੀਆਂ ਦੀ, ਨਵੀਆਂ ਜਿਹੜੀਆਂ ਆਈਆਂ ਨਾ, ਬਹੁਤ ਸਮੂਥਨੈਸ ਆ। ਤੇ ਲੈ ਵੀ ਮਿੱਤਰੋ ਮਿੱਤਰੋ ਕੰਮ ਕੁਮ ਕਰਾ ਕੇ ਤੇ ਕੰਮੇ ਕੋਲ ਵੀ ਜਾ ਆਇਆ ਮੈਂ, ਸਾਰੇ ਕੰਮ ਕੁਮ ਨਿਬੇੜ ਕੇ ਤੇ ਹੁਣ ਚੱਲਿਆ ਮਿੱਤਰੋ ਘਰ ਨੂੰ। ਤੇ ਚਿੱਟੀਆਂ ਪਵਾਤੀਆਂ ਲਾਈਟਾਂ ਪਾਰਕਿੰਗ ਤੇ ਅੰਦਰ ਦੋ ਅੰਦਰ ਪਏ ਬੱਲਬ ਤੇ ਡਿੱਗੀ 'ਚ ਪਿਆ ਬੱਲਬ। ਤੇ ਐਨ ਗੱਲਬਾਤ ਯੈਸ, ਕੱਪੜੇ ਪ੍ਰੈਸ ਹੋ ਗਏ, ਲਾਈਟ ਬਹੁਤ ਘੈਂਟ ਬਣੀ ਆ। ਤੇ ਇੱਕ ਨੂੰ ਐਚ ਆਈ ਡੀਆਂ ਪਾਣੀ ਹੁਣ ਆਪਾਂ ਚਾਰ ਸੌ ਵਾਟ ਦੀਆਂ ਮਿੱਤਰੋ, ਮੈਕਸ ਲਿੰਕ ਦੀਆਂ ਦੀਪੇ ਭਰਾ ਕੋ। ਤੇ ਬਾਕੀ ਅਲੋਏ ਟਾਇਰ ਵੀ ਹੌਲੀ ਹੌਲੀ ਕਰਦੇ ਆ, ਸਾਰੀ ਗੱਡੀ ਨੂੰ ਮੋਡੀਫਾਈ ਅਪਗ੍ਰੇਡ ਤੇ ਟੋਟਲੀ ਰਿਵਿਊ ਕਰਾਂਗੇ। ਸਾਰੇ ਭਰਾ ਮੈਸੇਜ ਕਰਨ ਲੱਗੇ, ਤਹਿ ਦਿਲ ਤੋਂ thank you. ਸਾਰੇ ਭਰਾ ਮੁਬਾਰਕਾਂ ਦਿੰਦੇ ਆ, ਵਧਾਈਆਂ ਦਿੰਦੇ ਯਾਰ, ਤਹਿ ਦਿਲ ਤੋਂ ਤਹਿ ਦਿਲ ਤੋਂ ਯਾਰ thank you ਭਰਾਵਾਂ ਦਾ। ਤੇ ਬਾਕੀ ਲਵ you truck ਭਰ ਕੇ ਮਿੱਤਰੋ। ਤੇ ਬਾਕੀ ਆਪਾਂ ਜਿੱਦਾਂ ਜਿੱਦਾਂ ਗੱਡੀ ਮੇਰਾ ਭਰਾ ਮੋਡੀਫਾਈ ਕਰਨੀ ਆ, ਸਾਰੇ ਬਲੌਗ ਕਰਨੇ ਆ ਮੇਰਾ ਭਰਾ ਹਨਾ। ਇੱਕ ਫੋਨ ਦੀ ਸਟੋਰੇਜ ਫੁੱਲ ਸੀ ਯਾਰ, ਉਹਦੇ ਕਰਕੇ ਰਿਕਾਰਡ ਨਹੀਂ ਹੋਏ। ਤੇ ਮੇਰਾ ਭਰਾ ਯਾਰ ਸਪੋਰਟ ਬਹੁਤ ਘਟੀ ਹੋਆ, ਲਾਈਕ ਲੁਕ ਸ਼ੇਅਰ ਮਾਰਦਿਆ ਕਰੋ ਵਧੀਆ। ਵੀ ਜੀਤੀ ਬਾਈ ਵਾਲੀ ਗੱਡੀ ਟੈਸਟ ਡਰਾਈਵ ਕਰਨ ਲੱਗੇ ਆ ਤੇ ਅੱਜ ਆਇਆ ਹਾਂ ਬਰਾਤ ਲੈ ਕੇ।
ਤੇ ਉਧਰ ਬਿੰਦਰ ਜਗਤਪੁਰੀਆ ਤੇ ਨਾਲ ਵਿਜੇ ਬਾਈ, ਤੇ ਟੈਸਟ ਡਰਾਈਵ ਹੋਣ ਲੱਗੀ ਨਵੀਂ ਗੱਡੀ ਦੀ।
ਦੂਏ ਦਿਨ ਲਾਤੀ ਧੁੱਪ।
ਜੀਤੀ ਬਾਈ ਸਾਡਾ ਜਾ, ਟੈਸਟ ਡਰਾਈਵ ਹੋਣ ਲੱਗੀ ਗੱਡੀ ਦੀ। ਤੇ ਇਹਦੇ ਨਾਲ ਸਸਪੈਂਸ਼ਨ 'ਚ ਫਰਕ ਲੱਗਦਾ, ਗੱਡੀ ਦੀ ਪਿਕਅਪ ਵੀ ਜ਼ਿਆਦਾ ਲੱਗਦੀ ਹੈ। ਨਵੀਂ ਜਿਹਦਾ ਨਾ ਨਵੀਂ ਟੈਕਨੋਲੋਜੀ ਆ, ਤੇ ਹਰੇਕ ਸਾਲ ਕੁਛ ਨਾ ਕੁਛ ਚੇਂਜ ਹੋਈ ਜਾਂਦਾ, ਪਰ ਗੱਡੀ ਦਾ ਤੋਰਾ ਬਹੁਤ ਜ਼ਿਆਦਾ ਆ ਯਾਰ, ਪਿਕਅਪ ਵੀ ਜ਼ਿਆਦਾ ਆ। ਤੇ ਹੁਣ ਪੁਰਾਣੇ ਦੋਏ ਡਰਾਈਵਰ ਆ, ਟੈਸਟ ਡਰਾਈਵ ਕਰੂਗੇ। ਲੈ ਵੀ ਮਿੱਤਰੋ, ਟੈਸਟ ਡਰਾਈਵ ਕਰਨ ਲੱਗੇ ਬੰਦੇ। ਪਰ ਗੱਡੀ ਦਾ ਯਾਰ ਸਾਊਂਡ ਇੰਨਾ ਘੈਂਟ ਨਾ, ਦਾਣੇ ਗਿਣਦੀ ਕੰਮ ਹੈ ਨਾ, ਹਨਾ ਹੈਗਾ ਮੈਂ ਦਾਣੇ ਗਿਣਦੀ ਕਿ ਨਹੀਂ?
ਅੜਤਾਲੀ ਨੰਬਰ ਵੀ ਆਈ ਹੈ ਨਾ। ਅੜਤਾਲੀ ਆ ਦਾਣੇ ਗਿਣਦੀ, ਦਾਣੇ ਤਾਂ ਬਣਾਈ ਦੇ ਇੱਧਰ ਬੈਠੇ ਦਾਣੇ ਬਣਾਈ ਦੇ ਅੱਜ ਤੱਕ। ਆਲੇ ਭਾਣ ਚੋ ਠੋਸ ਹੈਗੀ ਅੜਤਾਲੀ ਨੰਬਰ ਨੂੰ।
ਸਹੀ ਗੱਲ ਆ। ਆ ਵੀ ਗੱਡੀ ਦੀ ਡੁੱਸ ਬਹੁਤ ਆ ਗੁਲਸ਼ਨ ਵਾਲੀ ਦੀ, ਅਠਤਾਲੀ ਨੰਬਰ ਦੀ। ਇਹ ਗੱਡੀ ਹੈਗੀ ਦੋ ਹਜ਼ਾਰ ਉੱਨੀ ਮਾਡਲ। ਟਾਇਰ ਸੋਹਣਾ ਲੱਗਦਾ ਕੰਮ, ਅਠਾਰਾਂ ਨੰਬਰ ਟਾਇਰ ਹੈ ਨਾ।
ਉਹਨੂੰ ਕਹਿ ਹੁਣੇ ਦਸ ਲੱਖ ਦੇ ਦੇਣਾ।
ਸਹੀ ਗੱਲ ਆ। ਤੇ ਆ ਬਾਹਠ ਨੰਬਰ ਵੀ ਗੁਲਸ਼ਨ ਵਾਲੀ ਆ, ਤੇ ਉਹ ਵੀ ਗੁਲਸ਼ਨ ਵਾਲੀ ਆ। ਹੂੰ ਤੇ ਬਾਕੀ ਸਾਰੀਆਂ ਅੱਜ ਕ੍ਰਿਸਟਾ ਹੀ ਆ ਸਾਰੀਆਂ। ਤੇ ਆਪਣੇ ਜੀਤੀ ਭਰਾ ਨੇ ਜੀਤੀ ਭਰਾ ਨੇ ਆਪਣੇ ਲਈ ਸਪੈਸ਼ਲ ਨੋਵਾ ਪਾਈ, ਉਹ ਸਾਰੀਆਂ ਕ੍ਰਿਸਟਾ 'ਚ।
ਆ ਵੀ ਸੱਠ ਨੰਬਰ ਆ।
ਤੇ ਐਂ ਹੀ ਕਰਦੇ ਆ। ਤੇ ਆਹ ਬੰਦੇ ਨਾ ਜਿਹੜੇ ਦੋ, ਇੱਕ ਇਹ ਇੱਕ ਜੀਤੀ, ਤੇ ਜਿੱਥੇ ਕ੍ਰਿਸਟਾ ਦੀ ਬਰਾਤ ਆ, ਕਹਿੰਦੇ ਸਪੈਸ਼ਲ ਸਾਡੀ ਇੱਕ ਨੋਵਾ ਆਣੀ ਆ, ਕਹਿੰਦੇ ਬਰਾਤ ਇਹ ਤਾਂ ਲਾਣੀ ਕਹਿੰਦੇ।
ਬਰਾਤ ਇਹ ਤਾਂ ਲੈਣੀ,
ਤੇ ਤੇ ਐਦਾਂ ਯਾਰ, ਜਿਹੜੇ ਯਾਰ ਭਰਾ ਜਿੱਥੇ ਪਿਆਰ ਮੁਹੱਬਤ ਹੁੰਦੀ ਨਾ, ਤਾਂ ਇੱਥੇ ਆਪੇ ਗੱਡੀਆਂ ਪੈ ਜਾਂਦੀਆਂ।
ਨਹੀਂ ਬਰਾਤ ਨਹੀਂ ਲਾਉਣੀ।
ਸਾਡੇ ਬੰਦੇ ਕਰ ਲਾ ਪਾਉਂਦੇ, ਨਹੀਂ ਯਾਰ ਆਰਟਿਕਾਂ ਦੀ ਬਰਾਤ ਆ, ਨਹੀਂ ਯਾਰ ਕ੍ਰਿਸਟਾ ਦੀ ਬਰਾਤ ਆ। ਉਹ ਦੇਖੋ ਆਰਟਿਕਾ ਵੀ ਵਿੱਚ ਹੈਗੀ ਆ। ਆਪਣੇ ਬੰਦੇ ਯਾਰ ਗੱਡੀਆਂ ਪਾਣੇ ਵਾਲਾ ਚਾਹੀਦਾ ਆਪਣੇ ਬੰਦੇ ਵਿੱਚ, ਆਪਣੇ ਕੰਮ ਬੰਦੇ ਜਿਹੜੇ ਨਖਰੇ ਜਿਹੇ ਕਰਨ ਲੱਗ ਪੈਂਦੇ ਯਾਰ ਵੀ ਆਰਟਿਕਾ ਦੀ ਬਰਾਤ ਆ, ਐਦਾਂ ਆ ਉਦਾਂ।
ਪਾਣੇ ਵਾਲਾ ਚਾਹੀਦਾ ਬੰਦਾ। ਆ ਨਹੀਂ ਮੈਂ ਰੇਟ ਐ ਕ੍ਰੇਸਟਾ ਦੀ ਬਰਾਤ ਆ, ਦੂਏ ਦੀ ਬਰਾਤ ਆ।
ਸਹੀ ਗੱਲ ਆ। ਤੇ ਆਹ ਰੋਮੀਓਨ ਖੜੀ ਆ।
ਸਵਾਰੀ ਨੂੰ ਤਾਂ ਹੈ ਹੀ ਨਹੀਂ ਇਦਾਂ ਦਾ ਬਰਾਬਰਾਂ ਦੇ।
ਬਿਲਕੁਲ ਬਿਲਕੁਲ। ਪੰਦਰਾਂ ਗੱਡੀਆਂ ਪੰਦਰਾਂ ਗੱਡੀਆਂ ਸੀਗੀਆਂ, ਤੇ ਤੇਰਾਂ ਕ੍ਰਿਸਟਾ ਤੇ ਚੌਦ੍ਹਵੀਂ ਰੋਮੀਓਨ, ਪੰਦਰਵੀਂ ਆਪਣੀ ਨੋਵਾ ਆ। ਤੇ ਬਾਕੀ ਟਰਸਟ ਟੂ ਟੋਇਟਾ ਮਿੱਤਰੋ, ਝੋਟੇ ਤੇ ਆਪਣੇ ਵਿਜੇ ਵਾਲੀ, ਵਿਜੇ ਉਸਤਾਦ ਵਾਲੀ ਤਰਵੰਜਾ ਬਹੱਤਰ। ਉਸਤਾਦ ਨੇ ਹੁਣ ਕਲਚ ਪਲੇਟ ਪਾਈ। ਉਸਤਾਦ ਕਹਿੰਦਾ ਪਿਕਅਪ ਦੇਖਿਓ, ਬਾਅਦ ਚ ਮਾਰਦੇ ਟਰਾਈ ਕੰਮ ਇਹਦੀ ਵੀ। ਉਹਨਾਂ ਨੂੰ ਟਰਾਈ ਮਾਰਿਆ ਉਹਨਾਂ ਦੇ, ਬਾਅਦ ਚ ਮਾਰਦੇ ਟਰਾਈ ਇਹਨਾਂ ਦੀ ਵੀ। ਤੇ ਬਾਕੀ ਮਿੱਤਰੋ ਚਾਰ ਵੱਜਣ ਲੱਗੇ ਆ, ਚਾਰ ਵਜੇ ਦੀ ਹੁਣ ਚਾਹ ਚੁ ਪੀ ਲਈਏ।
ਭੈਣ ਚੋ ਚਾਹ ਤਾਂ ਪੀ ਲਿਆ ਮੇਰੇ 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 ਦੋ ਦੂਆ ਵੀ ਇਹਦੇ ਵਿੱਚੇ ਤਾਂ
ਅੱਜ ਐਨਰਜੀ ਐਨਰਜੀ ਹੈ ਹੀ ਨਹੀਂ ਯਾਰ ਹਨਾ। ਅੱਜ vlog ਬਣਾਉਣਾ ਸੀ ਆਪਾਂ, ਸਾਨੂੰ ਸਾਡੇ ਬੰਦੇ ਨੇ ਕਿਹਾ ਵੀ ਅੱਜ vlog ਬਣਾਉਣਾ, ਤਾਂ ਹੀ ਆਪਾਂ ਇਕੱਠੇ ਹੋਏ, ਪਰ ਅੱਜ ਵਾਈਬ ਆਈ ਨਹੀਂ ਯਾਰ। ਤਾਂ ਮੈਂ ਕਿਹਾ ਇੱਕ ਦੋ ਸ਼ਾਟ ਲੈਣੇ ਆ, ਤੇ ਇਹ ਵੀ ਆਹ ਵਿੱਚੇ ਐਸੇ vlog ਦੇ ਵਿੱਚ ਐਡਜਸਟ ਕਰ ਦਾਂਗੇ ਨਾ। ਤੇ ਬਾਕੀ ਹੁਣ ਰੈਗੂਲਰ ਕੰਮ ਸਟਾਰਟ ਕਰਨਾ ਯਾਰ, ਕੰਮ ਟਾਈਮ ਹੀ ਨਹੀਂ ਲੱਗਿਆ ਮੇਰਾ ਭਰਾ ਨਾ। ਪਰਮਾਤਮਾ ਦੀ ਇੰਨੀ ਕੁ ਕਿਰਪਾ ਸੀ, ਉਦੋਂ ਦਾ ਕੰਮ ਹੀ ਇੰਨਾ ਕੁ ਸੀਗਾ, ਬਸ ਟਾਈਮ ਟਾਈਮ ਹੀ ਨਾ ਲੱਗੇ।
ਭਰਾਵਾ ਟਾਈਮ ਹੀ ਨਾ ਲੱਗਿਆ। ਉਹਨੂੰ ਪੁੱਛੋ, ਉਹਦੇ ਉਹਦੇ ਖੋਲ ਕੇ ਰੂਮੀਆਂ ਨਾਲ ਇਹਨੂੰ ਚੜਦੀ, ਰੂਮੀਆਂ ਨੂੰ ਇਹ ਚੜਦੀ, ਦੋ ਦੋ ਕਰ ਜੱਟਾ ਵੱਡੇ
ਕੰਮ ਅਠਾਰਾਂ ਇੰਚ ਘੈਂਟ ਲੱਗਦਾ ਕਿ ਪੰਦਰਾਂ ਘੈਂਟ ਲੱਗਦਾ? ਉਹ ਦੇਖੀ ਉਧਰ, ਉਹ ਬਾਹਠ ਨੰਬਰ ਨੂੰ ਪੰਦਰਾਂ ਨੰਬਰ ਤੇ ਇਹਨੂੰ ਅਠਾਰਾਂ ਆ।
ਅਠਾਰਾਂ ਜੀ
ਡੁੱਸ ਕਿਹਦੀ ਆ?
ਅਠਾਰਾਂ।
ਅਠਾਰਾਂ ਦੀ ਹੈ ਨਾ, ਖੜਾਵਾ ਅਠਾਰਾਂ ਵਾਲੀ ਦਾ ਆ, ਜਿਹਨੂੰ ਅਠਾਰਾਂ ਨੰਬਰ ਪਿਓ। ਤੇ ਆਪਾਂ ਰੋਮੀਓ ਦਾ ਵਾਲਾ ਫਿਊਚਰ ਇਹ ਔਨ ਕਰਤਾ, ਉਦੋਂ ਦਾ ਪਤਾ ਨਹੀਂ ਸੀਗਾ। ਦੇਖੀ ਹੱਥ ਕੋਈ ਵੀ ਗੱਡੀ ਨੂੰ ਹੱਥ ਲਾਊਗਾ ਤਾਂ ਅਲਾਰਮ ਕਰੂਗੀ। ਇਹ ਕੰਪਨੀ ਵੱਲ ਤਾਂ ਹੀ ਵਿੱਚ ਹੀ ਆਉਂਦਾ ਸਿਸਟਮ। ਕੋਈ ਵੀ ਗੱਡੀ ਬੱਸ ਕਰਨੀ ਬੰਦ ਕਰਾ ਦੇ, ਕੋਈ ਵੀ ਗੱਡੀ ਨੂੰ ਛੇੜੂਗਾ, ਰੈਗੂਲਰ ਛੇੜੀ ਜਾਊਗਾ ਤਾਂ ਗੱਡੀਆਂ ਚੀਕਾਂ ਮਾਰਨ ਆਪਣਾ ਦੱਸ ਦੇਣਾ, ਉਹ ਤੇਰੀ ਬੱਸ ਗੁੱਸਾ ਕਰ ਜੂਗੀ। ਤੇ ਇਹ ਉਹ ਹਟ ਜਾ ਬਸ, ਇੰਨਾ ਨਾ ਕਣਤਾ ਉਹਨੂੰ, ਇੰਨਾ ਨਾ ਕਣਤਾ। ਇਹਦਾ ਫੰਕਸ਼ਨ ਆਪਾਂ ਹੁਣ ਔਨ ਕੀਤਾ, ਸਾਨੂੰ ਪਹਿਲਾਂ ਸੀਗਾ ਨਹੀਂ। ਚਾਹ ਵੀ ਫੰਕਸ਼ਨ ਆਉਂਦਾ ਆ, ਮਤਲਬ ਮਰੂਤੀ ਦੀ ਆਲਮੋਸਟ ਹਰੇਕ ਗੱਡੀ 'ਚ ਇਹ ਫੰਕਸ਼ਨ ਆਉਂਦਾ ਹੈ, ਵਿੱਚੋਂ ਮੀਟਰ 'ਚੋਂ ਔਨ ਕਰਨਾ ਪੈਂਦਾ, ਤਾਂ ਇਹਦਾ ਹੁਣ ਔਨ ਕਰਤਾ ਹੈ। ਤੇ ਇੱਕ ਇਹ ਬਾਰ-ਬਾਰ ਲੌਕ ਖੋਲ੍ਹਣਾ ਪੈਂਦਾ ਸੀਗਾ, ਹੁਣ ਇੱਕ ਵਾਰ ਲੌਕ ਹਨਾ ਹੁਣ
ਪਹਿਲਾਂ ਇਦਾਂ ਨਹੀਂ ਬਾਰ-ਬਾਰ ਖੋਲਣਾ ਪੈਂਦਾ ਤਾ। ਪਹਿਲਾਂ ਲੋਕ ਖੋਲੋ, ਕੱਲੀ ਡਰਾਈਵਰ ਪਾਸੇ ਦੀ ਤਾਕੀ ਖੁੱਲਦੀ ਤੀ, ਹੁਣ ਲੋਕ ਖੋਲੋ, ਚਾਰੇ ਖੁੱਲ ਗਈ ਆ।
ਹਾਂ ਚਾਰੇ ਖੁੱਲ ਗਈਆਂ, ਨਾਲੇ ਡਿੱਗੀ ਵੀ ਖੁੱਲ ਗਈ ਹੈ ਨਾ।
ਹੂੰ।
ਤੇ ਇਹ ਇਹ ਫੀਚਰ ਵੀ ਆਪਾਂ ਇਹਦਾ ਔਨ ਕੀਤਾ।
ਉੱਪਰ ਹਰ ਮੈਦਾਨ ਫਤਿਹ, ਧੰਨ ਧੰਨ ਬਾਬਾ ਗੁਰਦਿੱਤਾ ਜੀ।
ਫਤਿਹ ਉਦੋਂ ਇਹਦੇ ਕੰਮ ਕਰਾਇਆ ਸੀਗਾ, ਹਰ ਮੈਦਾਨ ਫਤਿਹ ਉੱਪਰ ਲਿਖਾਇਆ ਸੀਗਾ ਉੱਪਰ ਹੀ ਇੱਕ, ਤੇ ਧੰਨ ਧੰਨ ਬਾਬਾ ਗੁਰਦਿੱਤਾ ਜੀ।
ਹਾਂ, ਕਰੀਦਾ ਹਰ ਮੈਦਾਨ ਫਤਿਹ।
ਤੇ ਇੱਕ ਪਿੱਛੇ ਲਿਖਾਇਆ ਸੀ ਤੇ ਕਰਮਾਂ ਵਾਲੀ, ਤੇ ਆਹ ਲਿਖਾਇਆ ਸੀਗਾ ਕਰਮਾਂ ਵਾਲੀ। ਘੈਂਟ ਲੱਗਦਾ ਬਾਬਿਓ।
ਦਿਲ ਆਪ ਛੋਟਾ ਜਿਹਾ ਸੀ ਪਾਇਆ ਤਾਂ ਵਿੱਚ
ਹਾਂ, ਸੋਟਾ ਦਿਲ ਪਵਾਇਆ ਸੀ, ਸੋਟਾ ਪੀ ਵੀ ਵੀਹ ਵਾਲੇ ਕੰਮ ਕੰਮ ਜ਼ੀਰੋ ਪੰਜ।
ਸਾਡੇ ਛੋਟੇ ਗਾਰਡ ਆ ਗਿਆ ਨਾ ਟੱਪੇ ਜੋ ਕਹਿੰਦਾ ਹੁਣ ਕਿਤੇ ਧੱਕੇ ਨਾਲ ਗੱਡੀ ਖੋਲ ਦੇ।
ਸਹੀ ਗੱਲ ਆ, ਗੱਡੀ ਰੌਲਾ ਇੰਨਾ ਪਾਈ ਜਾਂਦੀ, ਚੀਕਾਂ ਮਾਰੀ ਜਾਂਦੀ।
ਆ ਭੈਣ ਚੋ ਜੰਮੀ ਪਈ ਮਿੱਟੀ ਆ ਦੇ।
ਹਾਂ, ਮਿੱਟ ਬਹੁਤ ਭਰਿਆ ਵਾ, ਦਿੱਲੀ ਦੀ ਮਿੱਟ ਆ ਸਾਰੀ ਦਿੱਲੀ ਦੀ।
ਦਿੱਲੀ ਆ ਦਿੱਲੀ।
ਕੰਮ ਆ ਰੈਗੂਲਰ ਕੰਮ ਨੂੰ ਦਸ ਕੁ ਦਿਨ ਹੋ ਗਏ, ਦਸ ਕੁ ਦਿਨ ਚ ਕੰਮ ਨੇ ਅੱਠ ਨੌ ਕੁ ਦਿੱਲੀਆਂ ਲਾਤੀਆਂ ਕੰਮ ਨੇ ਨਾ, ਅੱਠ ਨੌ ਕੁ।
ਹੂੰ, ਲਾ ਗਈਆਂ, ਲਾ ਗਈਆਂ। ਅੱਜ ਵੀ ਜਾਣਾ ਤਾਂ ਉਹਦਾ ਰੱਬੀ ਸਬੱਬੀ ਨੂੰ ਉਹਨੇ ਲੇਟੇ ਵਧਾ ਲਈ,
ਸਹੀ ਗੱਲ। ਹਾਂ, ਅੱਜ ਕੈਂਸਲ ਹੋ ਗਈ। ਤੇ ਉਹ ਬਾਈ ਹੁਣੀ ਆਪਣੇ ਆ ਗਏ ਟਰਾਈ ਮਾਰ ਕੇ, ਉਹ ਆ ਗਏ
ਲੇਟੇ ਵਧਾ ਲਈ। ਆ ਜਾ।
ਟਰਾਈ ਮਾਰ ਕੇ ਆ ਗਏ ਬੰਦੇ। ਤੇ ਆਪਣਾ ਸ਼ੌਕੀ ਬਾਈ, ਸ਼ੌਕੀ ਜੀਤਪੁਰੀਆ। ਲੈ ਵੇ ਮਿੱਤਰੋ, ਟਰਾਈ ਮਾਰ ਕੇ ਆ ਗਏ ਬੰਦੇ, ਟਰਾਈ ਟੈਸਟ ਡਰਾਈਵ ਕਰਕੇ ਆਏ। ਦੋ ਹਜ਼ਾਰ ਪੱਚੀ ਮਾਡਲ ਬ੍ਰੈਂਡ ਨਿਊ ਕ੍ਰਿਸਟਾ ਦੀ।
ਅੱਛਾ ਬਿੰਦਰ ਰਿਵਿਊ, ਬਿੰਦਰ ਇੱਧਰ ਰਿਵਿਊ, ਇੱਧਰ ਬਲੌਗ ਬਣਦਾ।
ਦਿਓ ਰਿਵਿਊ, ਰਿਵਿਊ ਦਿਓ ਕਿੱਦਾਂ ਭਾਈ, ਲੱਗਿਆ ਫਰਕ ਹੈ?
ਵਧੀਆ ਆ।
ਵਧੀਆ ਪਿਕਅਪ ਦਾ ਲੱਗਿਆ ਫਰਕ ਤੁਹਾਨੂੰ? ਚਲਾਵਾ ਕਿੱਦਾਂ, ਘੈਂਟ ਆ ਭਾਈ? ਗੱਲਬਾਤ ਜੈਸ ਆ, ਕੱਪੜੇ ਪ੍ਰੈਸ ਆ ਸਾਡੀ ਜੀਤੀ ਬਾਈ ਵਾਲੀ ਰਾਣੀ ਆ।
ਪੈਸਾ ਤੇ
ਨਾ ਸੱਚੀ ਫਰਕ ਹੈ ਨਹੀਂ।
ਝੋਟਾ ਭਾਈ ਬੁੱਕਦਾ।
ਐਨ ਪੂਰਾ ਐਨ ਸੰਤੁਸ਼ਟੀ ਆ ਮਨ ਨੂੰ ਐਨ ਬਾਈ।
ਹਾਂ ਹਾਂ, ਸੈਟੀਸਫੈਕਸ਼ਨ ਆ ਪੂਰੀ ਯਾਰ।
ਐਨ ਪੂਰੀ।
ਸੀ ਕਰ ਲੱਗੇ ਕੰਮ ਵੀ ਨਾਲੇ ਰੀਲਾਂ ਕੱਢਦੀ, ਦੋ ਕੁ ਦੋ ਹੀ ਗੱਡੀਆਂ ਭਰ ਲੀਆਂ ਤੇ ਹੁਣ ਚੱਲਣ ਲੱਗੇ ਆਪਾਂ।
ਸਵਾਰੀਆਂ ਸਾਰੀਆਂ ਪੂਰੀਆਂ ਕਰ
ਸਾਡੇ ਮੈਂ ਕਹਿੰਦੇ ਬਾਪੂ ਜੀ ਤੇ ਕੰਮ ਕੰਮ ਨੇ ਵੀ ਗੱਡੀ ਭਰ ਲਈ, ਮੈਂ ਵੀ ਭਰ ਲਈ, ਦੋਵੇਂ ਚੱਲਣ ਲੱਗੇ ਯਾਰ।
ਜੀਤੀ ਜੀਤੀ ਆ ਕੰਮ ਦਾ vlog ਵੀ ਨਾਲੇ ਬਣਾਈ ਜਾਂਦਾ।
ਕੰਮ ਦਾ vlog ਵੀ vlog ਛੱਡਣਾ ਜੀਤੀ ਭਾਜੀ ਵਧੀਆ ਬਰਾਸ ਦੀ ਅੱਜ ਚਿੱਲ ਬੜਾ ਕੀਤਾ, vlog ਬੜਾ ਘੈਂਟ ਬਣ ਗਿਆ ਤੇ ਗੱਡੀ ਬੜੀ ਸਿਰਾ ਯਾਰ ਤੁਹਾਡੇ ਵਾਲੇ ਸਿਰਾ ਐਨ ਐਨ ਓਕੇ ਰਿਪੋਰਟਰ।
ਭਰਾ ਇਕੱਠੇ ਹੋਏ ਆ। Thank you, thank you ਬਰਾ ਵੀਰ, ਵਧੀਆ enjoy. Thank you, thank you brother. ਹੋਰ ਐਨ ਅੱਜ ਓਕੇ ਓਕੇ ਠੀਕ ਹੈ ਮੇਰਾ ਵੀਰ, ਅੱਜ ਫੁੱਲ ਐਨ ਚਾਰ ਭਰਾ ਇਕੱਠੇ ਹੋਏ ਕਾਫੀ ਟਾਈਮ ਬਾਅਦ, ਪੁਰਾਣੇ ਯਾਰ ਬੇਲੀ ਨਾ, ਵਧੀਆ ਇੰਜੋਏ ਹੋਇਆ ਯਾਰ।
ਹੁਣ ਆਪਾਂ ਚੱਲੇ, ਮੈਂ ਤੇ ਕੰਮ। ਓਕੇ ਓਕੇ ਠੀਕ ਹੈ ਭਾਜੀ। ਸਹੀ ਗੱਲ, ਨਜ਼ਾਰਾ ਆਇਆ ਪੂਰਾ। ਸਹੀ ਗੱਲ ਹੈ ਜੀ, ਵਧੀਆ ਇੰਜੋਏ ਹੋਇਆ। ਤੇ ਬਾਕੀ ਮੋਹਰੇ ਫੇਰ ਕਿਸੇ ਨਾਲ ਇਕੱਠੇ ਹੁੰਨੇ, ਫੇਰ ਕਰਦੇ ਆ ਚੱਲ ਭਾਜੀ।
ਹਾਂ, ਪੱਕਾ ਪੱਕਾ ਐਨ ਪੂਰਾ ਓਕੇ ਮੇਰਾ ਵੀਰ, ਟੇਕ ਕੇਅਰ ਭਰਾ।
ਓਕੇ ਭਾਜੀ, ਓਕੇ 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 ਸਾਹਿਬ ਜੀ। ਕੰਮ ਵੀ ਭਰ, ਕੰਮ ਨੇ ਭਰ ਲਈ ਸੌਰੀ। ਬਹਿ ਬਹਿ ਜਾ ਜੀ।
ਕੰਮ ਹੈ, ਆ ਜਾ ਫਿਰ। ਲੈ ਵੀ ਇਕੱਠੀਆਂ ਭਰ ਗਈਆਂ ਸਾਡੀਆਂ, ਆ ਜਾ ਬਹਿ ਜਾ ਯਾਰ।
ਕੋਈ ਬਹਿੰਦਾ ਹੀ ਨਹੀਂ, ਬਹਿੰਦਾ ਬਈ ਯਾਰ।
ਆ ਆ ਕਾਮੇ ਦੇ ਪ੍ਰੋਡਕਸ਼ਨ ਵਾਲੇ ਖੜੇ ਸਾਰੇ ਜਿੰਨੇ ਬੰਦੇ ਆਲੇ।
ਸਹੀ ਗੱਲ ਹੈ, ਕੰਮ ਹੈ ਸਪਾਂਸਰ ਸਾਡੇ ਪਰ।
ਉਹ ਇਹ ਸਵੇਰ ਦੇ ਨਹੀਂ ਫੋਨ ਕਰ ਕਰਕੇ ਸਾਡੇ ਮਜਾਰੀ ਢਵਾ।
ਮੈਂ ਉਸਤਾਦ ਜੀ ਸਵੇਰੇ ਉਹਨੇ ਭਰ ਗਈ ਉੱਥੇ। ਉਹ ਕਿਆ ਕਰਦਾ ਹੁਣ ਸਿਆਣੇ ਬੈਣਾਂ ਨੂੰ ਕਿਆ ਕਹਿੰਦਾ ਜੀ?
ਚੱਲ ਲੈ ਵੇ ਰਾਣੀਆਂ ਦੋਏ ਭਰ ਗਈਆਂ, ਮੇਰੀ ਵੀ ਤੇ ਕੰਮ ਦੀ। ਹੁਣ ਮੈਂ ਕਿਹਾ ਦੋ ਚਾਰ ਸ਼ਾਟ ਲੈ ਲਈਏ ਤੇ ਹੁਣ ਆਪਾਂ ਚੱਲਣ ਲੱਗੇ ਮਿੱਤਰੋ। ਲੈ ਵੇ ਮਿੱਤਰ ਪਿਆਰਿਓ, ਸਵਾਰੀਆਂ ਛੱਡਤੀਆਂ ਤੇ ਮੈਂ ਤਾਂ ਕੰਮ ਆ ਤੇ ਹੁਣ ਨਿਕਲਣ ਲੱਗੇ ਆ ਘਰਾਂ ਵੱਲ ਨੂੰ। ਤੇ ਕੰਮ ਨੇ ਮੁੰਡੇ ਕਰਤੇ ਪੂਰੇ ਖੁਸ਼, ਸਾਰੀ ਵਾਟ ਇਹਦਾ ਫੋਨ ਚੱਲਦਾ ਹੀ ਆਇਆ ਮੈਨੂੰ, ਸਾਰੀ ਵਾਟ ਮੇਰੇ ਨਾਲ ਗੱਲ ਕਰਦਾ ਆਇਆ ਤੇ ਉਹ ਮੁੰਡੇ ਵੀ ਖੁਸ਼ ਕਰਦੇ ਆ ਨਿਆਣੇ ਦੇ ਨਾਲ ਸੀਗੇ। ਤੇ ਹੁਣ ਚੱਲੇ ਆ ਘਰ ਨੂੰ ਤੇ ਸਾਢੇ ਛੇ ਵੱਜ ਗਏ ਤੇ ਆਪਾਂ ਤੁਰੇ ਸੀ ਉੱਥੋਂ ਪੰਜ ਕੁ ਵਜੇ। ਤੇ ਇੱਥੋਂ ਹੈਗਾ ਸੀਗਾ ਮਾਨੀ ਮਾਨੀ ਆਪਾਂ ਜਿਹੜਾ ਬਾਟ ਸੀਗੀ ਪੰਜਾਹ ਕਿਲੋਮੀਟਰ ਜਿੱਥੇ ਗਏ ਹੋ ਸੀਗੇ, ਤੇ ਬਟ ਟ੍ਰੈਫਿਕ ਕਰਕੇ ਸਾਨੂੰ ਟਾਈਮ ਬਹੁਤ ਲੱਗ ਗਿਆ। ਤੇ ਲੈ ਵੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਇਹ ਸੀਗਾ ਛੋਟਾ ਜਿਹਾ ਬਲੌਗ ਤੇ ਦੋ ਚਾਰ ਆਪਾਂ ਇਹਦੇ ਦੋ ਚਾਰ ਮੈਂ ਸ਼ਾਰਟ ਲਏ ਆ ਤੇ ਇਹ ਵੀ ਇਸੇ ਬਲੌਗ ਦੇ ਵਿੱਚ ਐਡਜਸਟ ਕਰਤਾ। ਤੇ ਮਿਲਦੇ ਆ ਕਿਸੇ ਨੈਕਸਟ vlog 'ਚ ਖਰੇ ਕੰਟੈਂਟ ਦੇ ਨਾਲ। ਸਤਿ ਸ੍ਰੀ ਅਕਾਲ ਬਾਬਾ ਜੀ।
इसी के साथ आज की मजदूरी यहीं खत्म करते हैं। अगर तुम्हें वीडियो पसंद आई तो लाइक मारो यार, मुझे नहीं पता, मुझे दो मिलियन लाइक्स चाहिए, कैसे ना कैसे करके मुझे चाहिए। इतना झिला मैं कभी नहीं होऊंगा अपनी पूरी जिंदगी में जितना इसमें झिला हूं, मुझे चाहिए ही चाहिए, तो लाइक मारो। और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए। अब मैं भी जा रहा हूं, मुझे पैसों के पीछे भागना है। बाय।